ਅਸੀਂ ਨਾਲ ਨਹੀਂ ਤੁਰ ਕੇ ਆਏ।
ਨਾਲ ਘਰ ਵਾਲੀ ਦੇ ਨਾਲ ਨਹੀਂ ਤੁਰ ਕੇ ਆਏ?
ਆਹ ਵੀਹ ਪੱਚੀ ਕਰਮ ਵਗੇ ਆਉਣਾ ਵੀ ਮੁੰਡੇ ਮੈਨੂੰ ਝੇਡਾ ਕਰਨਗੇ ਵੀ ਬਹੂ ਲਈ ਆਉਣਾ।
ਤੁਰ ਕੇ ਆਉਂਦੇ ਸੀ?
ਤੁਰ ਕੇ ਆਉਂਦੇ ਪਹਿਲਾਂ।
ਤੇ ਬਹੂ ਪਿੱਛੇ ਆਉਂਦੀ ਸੀ?
ਉਹ ਪਿੱਛੇ ਆਉਂਦੀ ਪਾ ਕਰ ਭੋਲੀ।
ਅੱਛਾ।
ਵੀ ਆ ਲੱਸੀ 'ਚ ਮੈਂ ਜ਼ੁਕਾਮ ਲੱਗ ਗਿਆ, ਲੱਸੀ 'ਚ ਮਿਰਚਾਂ ਪਾ ਕੇ ਪੀ ਲਓ।
ਹਾਂ, ਉਦੋਂ ਐਂ ਆਖ ਦਿੰਦੇ ਸੀ।
ਆਇਆ ਹਾਂਜੀ, ਜਾਂ ਰੋੜੇ ਵਾਲੇ ਵਾਹਣ 'ਚ ਜਾ ਕੇ ਪਈ ਜਾਓ।
ਕਿਹੜੇ ਵਣ ਚ?
ਰੋੜਿਆਂ ਵਾਲੇ ਜਿਹੜਾ ਵਾਹਿਆ ਵਾਹਣ ਹੈ,
ਜਿਹੜਾ ਟਾਇਰ ਦਾ ਵਾਹਿਆ ਹੁੰਦਾ,
ਹਾਂ,
ਉਹਦੇ ਪਈ ਜਾਓ ਜਾ ਕੇ, ਅੱਗੇ ਤਾਂ ਪਾ ਕੇ ਤਾਂ ਪਾ ਕੇ ਭੱਜ ਜੂ।
ਬਾਬੇ ਬਾਬੇ ਦੇ ਏਡੇ ਏਡੇ ਹੁੰਦੇ ਸੀ।
ਆਹ ਗੱਲਾਂ ਸੀ ਅੱਗੇ,
ਉੱਤੇ ਉਹਦੇ ਨਾਲ ਕੀ ਹੁੰਦਾ ਸੀ?
ਉਹ ਲਟਣ ਲੱਗ ਜਾਂਦੇ ਸੀ।
ਤਾਂ ਭੱਜ ਜੂ ਅੱਗੇ। ਲੈ ਲੈ,
ਤਾਂ ਭਾਜੂ।
ਹਾਂ, ਬੰਦਾ ਵਾਹ ਵਾਹ ਚ ਨਾ ਜਾ ਕੇ
ਆਹ ਗੱਲਾਂ ਸੀ
ਅੱਛਾ।
ਲਟਣ ਲੱਗ।
ਸਾਡੇ ਵੇਖਣ 'ਚ ਆਹ ਗੱਲਾਂ ਰਹੀਆਂ।
ਤੇ ਮੁੜਕੇ ਮੁੜ ਕੇ ਹੁੰਦਾ ਸੀ ਡਲਾਂ ਚ ਬਾਈ ਮੁੜਕੇ ਮੁੜ ਕੇ ਹੁੰਦਾ ਸੀ, ਸਾਰਾ ਕੁਛ ਸਿੱਟ ਜਾਂਦਾ ਸੀ, ਰੌਲਾ ਤਾਂ ਆਹੀ ਸੀ।
ਅੱਛਾ।
ਕੋਈ ਨਹੀਂ ਸੀ ਆਈ ਜਾਂ ਕਈ ਵੀ ਆਹ ਡਾਕਟਰ ਤੋਂ ਗੋਲੀ ਲਿਆਉਣੀ ਹੈ, ਖੇਤ ਦਾਤੀ ਵੱਜ ਜਾਣੀ, ਮੂੰਹ ਚ ਲੱਜ ਤੈਨੂੰ ਨਹੀਂ ਆਉਂਦਾ, ਤੂੰ ਮੂੰਹ ਤਾਂ ਮੇਰੇ ਪਾਸੇ ਮੂੰਹ ਕਰਕੇ ਆਹ ਕੰਮ ਸੀਗਾ।
ਹਾਂ।
ਆ ਵੀ ਪੱਗ ਬਾਹਰ ਨਹੀਂ, ਚਲੋ ਉਸੇ ਤੋਂ ਉਸੇ ਤੱਕ ਹੀ ਤੁਰੇ ਫਿਰਨਾ।
ਅੱਛਾ, ਦਾਤੀ ਵੇ ਉੱਥੇ ਫੂਕ ਦਿੰਦੇ ਸੀ। ਅੱਛਾ।
ਉੱਚੇ ਦੇ ਤੇ ਚੁੰਡੀ ਪਾ ਲੈਣੀ, ਆਹ ਸੀ ਅੱਗੇ
ਹਾਂ। ਅੱਛਾ।
ਆਹ ਦਵਾਈ ਚੱਲੀ।
ਸਾਡੇ ਇਹ ਕਿਹੜਾ ਕੋਲ ਕੁਝ ਨਹੀਂ।
ਹੋਰ ਹੋਰ ਇਹੋ ਜਿਹਾ ਕੀ ਕੁਛ ਹੁੰਦਾ ਸੀਗਾ ਬਾਬਾ ਜੀ?
ਬਸ ਆਹ ਹੀ ਵੇਖ ਲਾ ਵੀ ਆਹ ਸੀ ਤੇ ਦਾਤੀ ਵੱਜੀ ਉਂਗਲ 'ਚ ਮੂੰਹ ਚ।
ਹਾਂ। ਹਾਂ।
ਜੇ ਕਈ ਊਂ ਆ ਕਿਸੇ ਨੂੰ ਬੁਖਾਰ ਚੜ ਗਿਆ, ਉਹ ਧੁੱਪੇ ਪੈ ਜਾ, ਗਰਮੀ ਅੱਗੇ ਫੂਕੀ ਜਾਂਦੀ, ਧੁੱਪੇ ਪਾ ਦਿੰਦੇ ਲਾਂਗੇ ਨੂੰ ਸੱਬੇ ਨਾਲ ਲਾ ਲਾ ਟੂਈ ਤੇ ਪੈ ਜਾ।
ਅੱਛਾ। ਹਾਂ।
ਬਸ ਆਹ ਕੰਮ ਸੀ ਜੀ।
ਮੁੜਕਾ ਜੀ
ਅੱਛਾ, ਮੁੜਕਾ ਜੋ ਬੁਖਾਰ ਲੈ ਜਾਂਦਾ ਸੀ।
ਮੁੜਕਾ ਜੂ ਤਾਂ ਆਹ ਹੀ ਕੰਮ ਤੇ ਲਈ ਵੀ ਜਾਂਦਾ ਸੀ ਛੋਕਰੀ
ਹੂੰ,
ਰਹਿੰਦਾ
ਦਾ।
ਲੈ ਜਾਂਦਾ ਸੀ।
ਸੀ।
ਹਾਂ।
ਹੁਣ ਨਹੀਂ ਲੈਂਦਾ, ਭਲਾ ਕੁਛ ਕਰੀ ਜਾ।
ਹਾਂ।
ਉਹ ਤਾਂ ਜਾਣ ਸੀ ਯਾਰ ਸਾਡੇ ਕੋਲ ਹੁਣ ਕੇਸ ਨਾਲ ਧੁੱਪੇ ਊਂ ਹੀ ਮਰ ਜੂਗਾ ਉਹਨੂੰ,
ਹਾਂ, ਹੁਣ ਤਾਂ ਪੈਂਦੇ ਨਹੀਂ ਧੁੱਪੇ।
ਨਾ ਨਾ, ਹੁਣ
ਉਹ ਤਾਂ ਮਰ ਜੂਗਾ।
ਹਾਂ।
ਹੁਣ ਤਾਂ ਪੱਖੇ ਨਹੀਂ ਸੋ ਉਹ ਨਹੀਂ ਪਸੰਦ ਰੱਖਦੇ, ਕੂਲਰ ਤੇ ਫੇਰ ਲਾਉਣ ਲੱਗ ਗਏ, ਬਣਾ ਦੂਜੇ ਐਸੀ ਬਣ ਗਏ ਤੇ ਉਹ ਕਿ
ਏਸੀ ਲਾਉਣ ਲੱਗ।
ਸਿਆਲਾਂ 'ਚ ਹੀਟਰ ਹੋ ਗਿਆ ਬਾਬਾ ਜੀ।
ਹਾਂ, ਅੱਗੇ ਕਿੱਥੇ ਸੀ ਆ ਸਾਡੇ ਵੇਖਣ ਚ ਤੀਜੇ ਦਿਨ ਤੋਂ ਖੂਹ ਤੋਂ ਪਾਣੀ ਭਰਦੀਆਂ ਬੁੜੀਆਂ, ਸਾਰੀ ਰਾਤ ਭਰੀ ਜਾਂਦੀਆਂ, ਸਾਰਾ ਦਿਨ ਭਰੀ ਜਾਂਦੀਆਂ, ਤੀਜੇ ਦਿਨ ਹੀ ਆਉਣੀ ਹੈ ਵਾਰੀ।
ਹਾਂ। ਅੱਛਾ। ਸਾਰੀ ਰਾਤ। ਅੱਛਾ।
ਤੇ ਹੁਣ ਤਾਂ ਪਾਣੀ ਕਹੇ ਕੁੜੀ ਆ, ਉਦੋਂ ਪਾਣੀ ਜਿੰਨਾ ਭਰਦੇ ਹੁਣ ਇੱਕ ਇੱਕ ਜਣਾ ਡੋਲ ਦਿੰਦਾ, ਨਹਾਉਣ ਲੱਗੇ ਹੀ।
ਖੂਹਾਂ ਤੋਂ ਭਰ ਕੇ ਲਿਆਉਂਦੀਆਂ ਉਦੋਂ?
ਖੂਹਾਂ ਖੂਹਾਂ ਤੋਂ ਪਿੰਡ
ਹਾਂ, ਖੂਹਾਂ ਤੇ ਹੁੰਦੇ ਸੀ।
ਅੱਛਾ।
ਦੇ ਵਿਚਾਲੇ ਖੂਹ ਹੁੰਦਾ ਸਾਰਾ ਲੋਕ।
ਤੇ ਕੱਪੜੇ ਕੁੱਪੜੇ ਵੀ ਉੱਥੇ ਖਾਲਾਂ ਤੋਂ ਧੋਣ?
ਨਾ ਜੀ, ਘੱਗਰੇ ਪਾ ਕੇ ਜਾਣਾ ਪਿੰਡ 'ਚ, ਜਿੰਨੇ ਚਿਰ ਤਾਂ ਹਨੇਰਾ ਹੋਣਾ ਉਨੇ ਚਿਰ ਤਾਂ ਊਂ, ਤੇ ਫਿਰ ਜਦੋਂ ਦਿਨ ਚੜ੍ਹ ਜਾਣਾ ਫਿਰ ਘੱਗਰੇ ਪਾ ਕੇ ਭਰਨੀ ਪਾਣੀ।
ਹਾਂ। ਫਿਰ ਘੱਗਰੇ ਪਾ ਕੇ ਜਾਣਾ।
ਰੋਟੀ ਲੈ ਕੇ ਜਾਣਾ ਬੁੜੀ ਨੇ, ਬਾਲ ਬਾਲ ਜੀ ਦਾ ਘਰ ਹੋਣਾ, ਘੱਗਰੇ ਉੱਥੇ ਲਾ ਲਾ ਕੋਈ ਟੇਰੇ ਲਾ ਦਿੰਦੀਆਂ, ਰੋਟੀ ਫੜਾ ਦਿੰਦੀਆਂ, ਆਉਂਦੀ ਨੇ ਜੋ ਪਿੰਡ 'ਚ ਵੜਨਾ ਫਿਰ ਘੱਗਰਾ ਪਾਉਣਾ।
ਹਾਂ। ਹਾਂ। ਅੱਛਾ।
ਤੇ ਹੁਣ ਘੱਗਰਾ ਜਾਂ ਵੀ ਮੁੱਕ ਗਿਆ।
ਉਹ ਘੱਗਰਾ ਕਾਹਤੋਂ ਪਾਉਂਦੇ ਸੀ ਬਾਬਾ ਜੀ?
ਘੱਗਰਾ ਫਿਰ ਪਤਾ ਲੱਗ ਜਾ ਨੋਹ ਚੀਜ਼ ਆ ਵੀ
ਉਹ ਨੋਹ ਧੀ ਹੁੰਦੀ ਸੀ, ਨੋਹ ਧੀ
ਨੂੰ, ਅੱਛਾ।
ਨੂੰਹ ਆ, ਹੁਣ ਕਿਸੇ ਦਾ ਵਿਖਾ ਪਤਾ ਦੱਸ ਵੀ ਫਲਾਣੀ ਨੂੰਹ ਆ ਜਾਂ ਧੀ ਆ,
ਹੁੰਦੀ ਸੀ ਵੀ ਇਹ ਨੋਹ ਆ, ਇਹ ਨੋਹ ਆ ਵੀ ਇਹ ਪਿੰਡ ਦੀ ਬਹੂ ਆ, ਤਾਂ
ਹਾਂ।
ਤੂੰ ਤੂੰ ਪਤਾ ਲੱਗ ਜਾ ਆਪਣੀ ਬਹੂ ਆ ਕਿ ਨੂੰਹ ਆ ਕਿ ਧੀ ਆ ਕਿ
ਪਾਉਂਦੇ ਸੀ।
ਅੱਛਾ।
ਚਾਚੀ ਆ ਕਿ ਤਾਈ ਆ।
ਉਹਦਾ ਐਂ ਹੁੰਦਾ
ਹਾਂ।
ਉਦੋਂ ਆਏ ਪਰਖ ਸੀ ਇਹ
ਸੀ ਵੀ ਇਹ ਬਹੂ ਆ ਭਾਈ, ਨੋਹ ਆ ਪਿੰਡ
ਠੀਕ ਹੈ, ਠੀਕ ਹੈ।
ਬਹੂ ਆ ਵੀ।
ਦੀ।
ਅੱਛਾ ਅੱਛਾ, ਤਾਂ ਇੱਥੋਂ ਪਤਾ ਲੱਗ ਜਾਂਦਾ ਸੀਗਾ।
ਹਾਂ, ਵੀ ਘੱਗਰੇ ਤੋਂ ਪਤਾ ਲੱਗਦਾ ਸੀ, ਤੇ ਹੁਣ ਨਹੀਂ ਪਤਾ ਲੱਗਦਾ ਵੀ ਕੀ ਹੈ।
ਹਾਂ।
ਹੁਣ ਤਾਂ ਨਾਲ ਹੀ ਚੁੜੀਆਂ ਆਉਂਦੀਆਂ, ਐ ਪਾਇਆ ਹੁੰਦੇ ਗੱਫੜੀ।
ਹਾਂ। ਹਾਂ।
ਪਹਿਲਾਂ ਕੰਜਰ ਇੱਥੇ ਉਦੋਂ ਜੋ ਦਿੰਦੇ ਨੰਦ ਜੋ ਆ ਕੇ ਨਾ ਤੇ ਇੱਥੇ ਫੜਾਉਂਦੇ ਬਸ ਕੰਘੀ ਪਵਾਉਂਦੇ, ਭੈਣ ਜੋ ਖਸਮੋ ਗਾਂਹ ਦਾ ਕੰਘੀ ਪਾਉਣੀ ਆ, ਇੱਥੇ ਦਾ ਨਾ ਪੋ।
ਹਾਂ, ਸਹੀ ਗੱਲ, ਹੁਣ ਤਾਂ ਬੜਾ ਕੁਛ ਹੋਣ ਲੱਗ ਗਿਆ।
ਨਹੀਂ, ਇਹ ਗੁਰਦੁਆਰੇ ਵਾਲੇ ਵੀ ਧੱਕਾ ਕਰਦੇ ਨੇ, ਇਹੀ ਪਾਉਂਦੇ ਨੇ।
ਅੱਛਾ। ਹਾਂ, ਸਹੀ ਗੱਲ ਹੈ।
ਇਹਨਾਂ ਨੂੰ ਚਾਹੀਦੀ ਨਹੀਂ ਵੀ ਹੱਥ ਨਹੀਂ ਫੜਾਉਣਾ ਚਾਹੀਦਾ।
ਨਹੀਂ ਚਾਹੀਦਾ।
ਠੀਕ ਹੈ ਵੀ ਲੜ ਫੜੋ, ਜਿਹੜਾ ਤੁਰਿਆ ਹੁੰਦਾ ਤੁਰਿਆ ਆਉਣ ਦੇ,
ਹੂੰ। ਹਾਂ।
ਹਾਂ, ਲੜ ਇੱਧਰ ਨਿੱਕਾ ਹੁੰਦਾ ਸੀ, ਚੌਲ ਚੌਲ ਤੇ
ਪਰ ਐ ਨਹੀਂ ਸੀ
ਹੂੰ।
ਲੜ ਫੜਾ ਕੇ ਬਾਹਰ।
ਅੱਗੇ, ਨਹੀਂ ਸੀ ਐ ਅੱਗੇ ਦਾ ਨਾ ਸੰਗ ਦਾ ਬੰਦਾ ਨਾ ਮੂੰਹ ਨਹੀਂ ਆਉਂਦਾ, ਵੀਹ ਕਰਮਾਂ ਵੀ ਆਇਆ ਆਖਦੇ ਨੇ ਬਹੂ ਲਈ ਆਉਂਦਾ ਵੀ ਆਏ ਨਾ ਝੇਡਾ ਕਰਨ।
ਅੱਛਾ। ਹਾਂ।
ਅਸੀਂ ਨਾਲ ਨਹੀਂ ਤੁਰ ਕੇ ਆਏ।
ਨਾਲ ਘਰ ਵਾਲੀ ਦੇ ਨਾਲ ਹੀ ਤੁਰ ਕੇ ਆਏ?
ਆਹ ਵੀਹ ਪੱਚੀ ਕਰਮ ਵਗੇ ਆਉਣਾ ਵੀ ਮੁੰਡੇ ਮੈਨੂੰ ਝੇਡਾ ਕਰਨਗੇ ਵੀ ਬਹੂ ਲਈ ਆਉਂਦਾ।
ਪਹਿਲੇ ਟੱਪੇ ਲੱਗਾ।
ਤੁਰ ਕੇ ਆਉਂਦੇ ਸੀ ਤੇ ਬਹੂ ਪਿੱਛੇ ਆਉਂਦੀ ਸੀ।
ਤੁਰ ਕੇ ਆਉਂਦੇ ਪਹਿਲਾਂ, ਉਹ ਪਿੱਛੇ ਉਹਦੀ ਪਾ ਕਰ ਭੁੱਲੀ।
ਅੱਛਾ।
ਬਾਹਰ ਤਾਂ ਬਾਹਰ ਹੀ ਆਉਂਦੇ ਸੀ, ਰਾਹ 'ਚ ਜਾ ਕੇ ਕੁੜੀਆਂ ਲਿਆਉਂਦੀਆਂ ਸੀ।
ਹਾਂ, ਰਾਹ 'ਚ ਬਿਠਾਉਂਦੇ ਸੀ।
ਪਹਿਲਾਂ ਤਾਂ ਆਏ ਸੀ ਜਿਹੜਾ ਹਾਂ
ਪਿੰਡਾਂ ਦੇ ਨੇੜੇ ਆ ਕੇ ਇੱਥੇ ਬਹਿ ਜਾ, ਲੈ ਜਾਣਗੇ ਆਪੇ।
ਹਾਂ
ਤੇ ਇਹ ਬੁੜੀਆਂ ਲੈਣ ਆਉਂਦੀਆਂ ਸੀ। ਤੇ ਹੁਣ ਹੁਣ ਤਾਂ ਗੱਫੜੀ ਪਾਈ ਜਾਂਦੀ ਹੈ, ਕੋਈ ਪਤਾ ਨਹੀਂ ਕਿਸੇ ਨੂੰ ਕਿਵੇਂ ਹੈ। ਮੈਂ ਹੁਣ ਇੱਕ ਮੰਜੇ ਬਹਿ ਕੇ ਰੋਟੀ ਖਾਂਦੀਆਂ ਕਿ ਨਹੀਂ, ਤੇ ਕੁੜੀਆਂ ਆਪਦੀਆਂ ਭੈਣਾਂ ਰੋਟੀ ਫੜਾਉਂਦੀਆਂ।
ਹਾਂ। ਅੱਛਾ, ਸਹੀ ਗੱਲ, ਹਾਂ।
ਇਹ ਕਿ ਚਾਹੀਦਾ? ਤੁਸੀਂ ਦੋਵੇਂ ਜੀ ਖਾਂਦੇ ਰੋਟੀ, ਜੇ ਕੁੜੀ ਤੈਨੂੰ ਰੋਟੀ ਫੜਾ, ਤੈਨੂੰ ਸੰਗ ਆਪ ਚਾਹੀਦੀ ਹੈ।
ਸੰਗ ਚਾਹੀਦੀ, ਹਾਂ।
ਹੁਣ ਨਹੀਂ,
ਹੂੰ, ਹੁਣ ਤਾਂ ਚੁੰਨੀਆਂ ਚਾਨੀਆਂ ਭੁੱਲ ਗਈਆਂ ਬਾਬਾ ਜੀ ਸਾਰਿਆਂ।
ਹੁਣ ਤਾਂ ਸਾਰਾ ਕੋਈ ਭੁੱਲਿਆ ਵੀਰਾ।
ਚੁੰਨੀਆਂ ਕਈ ਭੁੱਲ ਗਏ ਨਾ ਮੁੰਡੇ ਦਾ।
ਹਾਂ, ਉਹ ਤਾਂ ਘੁੰਡ ਘੁੰਡ ਕੱਢਦੇ ਸੀ ਬਾਬਾ ਜੀ, ਹਨਾ?
ਘੁੰਡ ਸਾਰੇ ਕੱਢਦੇ ਸੀ ਬਈ, ਪਤਾ ਹੀ ਲੱਗਦੇ ਨੂੰ ਚੀਜ਼ਾਂ।
ਹਾਂ, ਪਤਾ ਨਹੀਂ ਲੱਗਦਾ ਸੀ, ਹਾਂ
ਹੁਣ ਤਾਂ ਮੈਂ ਗੱਡੀ ਨਹੀਂ ਚਲਾਉਂਦਾ ਡਾਕਟਰ ਦੀ
ਹੁਣ ਨਹੀਂ ਕੱਢਦੀ ਕਈ।
ਹਾਂ।
ਹਾਂ।
ਤੇ ਮੇਰੀ ਮੈਂ।